ਕੀ ਹੋਇਆ?
ਜੀ, ਮੈਂ ਤਾਂ ਸੁੱਤਾ ਪਿਆ ਸੀ। ਮੈਨੂੰ ਬਾਹਰੋਂ ਆਵਾਜ਼ ਆਈ ਲੜਾਈ ਦੀ। ਬਾਹਰ ਜਾ ਕੇ ਦੇਖਿਆ ਤਾਂ ਬੱਖੇ ਪੈ ਖੜੇ ਸੀ ਤਾਏ ਮੇਰੇ ਦੇ, ਤੇ ਇੰਨੀ ਦੇਰ ਨੂੰ ਧੱਕਾ ਵੱਜਿਆ ਤੇ ਡਿੱਗ ਪਿਆ ਟੇਕ ਸਿੰਘ। ਤੇ ਉਨੀ ਦੇਰ ਨੂੰ ਉਹਨੇ ਫੋਨ ਕਰਤਾ ਬਾਹਰ ਜਾਂਦੇ ਜਾਂਦੇ। ਮੈਂ ਅੰਦਰ ਚਲਾ ਗਿਆ ਕੱਪੜੇ ਪਾਉਣ, ਤੇ ਇੰਨੀ ਦੇਰ ਨੂੰ ਸਾਰੇ ਬਾਹਰ ਆ ਗਏ। ਜਦੋਂ ਛੱਤ 'ਤੇ ਚੜ੍ਹਨ ਲੱਗੇ, ਉਹਨਾਂ ਇੱਟਾਂ ਮਾਰਨੀ ਸ਼ੁਰੂ ਕਰਤੀਆਂ ਤੇ ਤਾਈ ਦੇ ਗੰਡਾਸਾ ਮਾਰਿਆ। ਜਿੰਨੀ ਦੇਰ ਨੂੰ ਮੈਂ ਚੜ੍ਹਿਆ, ਉਨੀ ਦੇਰ ਨੂੰ ਮੇਰੇ ਪੈਰ 'ਤੇ ਹੀ ਵੱਜ ਗਈ। ਮੈਂ ਤਾਂ ਉੱਪਰ ਜਾ ਕੇ ਬੈਠ ਗਿਆ। ਉਹਨਾਂ ਫਿਰ ਵੀ ਇੱਟਾਂ ਮਾਰੀ ਗਏ ਥੱਲੋਂ ਉਨੀ ਦੇਰ। ਫਿਰ ਸਾਡੇ ਵੀ ਦੋ ਤਿੰਨ ਜਣਿਆਂ ਨੇ ਮਾਰੀਆਂ, ਬਾਕੀ ਅਸੀਂ ਰੋਕਤਾ ਸੀ। ਫਿਰ ਕਿਸੇ ਵੀ ਇੱਟ ਨਹੀਂ ਮਾਰੀ। ਇੰਨੀ ਦੇਰ ਨੂੰ ਪੁਲਿਸ ਨੂੰ ਫੋਨ ਕਰਤਾ, ਪੁਲਿਸ ਨੇ ਆ ਕੇ ਸਾਨੂੰ ਫਿਰ ਛੁਡਾਇਆ।
ਕੀ ਰੰਜਿਸ਼ ਹੈ ਤੁਹਾਡੀ ਉਹਨਾਂ ਨਾਲ?
ਰੰਜਿਸ਼ ਜੀ ਪੁਰਾਣਾ ਪਾਰਟੀ ਬਾਜੀ ਦਾ ਬਸ ਰੌਲਾ ਪਿੰਡ 'ਚ ਵੋਟਾਂ ਦਾ।
ਇਹ ਉਹਨਾਂ ਨੇ ਤੁਹਾਡੇ ਤੇ ਹਮਲਾ ਕਿਉਂ ਕੀਤਾ?
ਹਮਲੇ ਦਾ ਨਹੀਂ ਪਤਾ।
ਕੀ ਨਾਮ ਦੱਸਿਆ ਉਹਦਾ?
ਜੀ, ਟੇਕ ਸਿੰਘ।
ਤੁਹਾਡਾ?
ਤੁਹਾਡਾ ਜੀ ਗੁਰਵਿੰਦਰ ਸਿੰਘ।
ਕੀ ਨਾਮ ਹੈ ਜੀ?
ਸ਼ੀਲਾ।
ਕਿਹੜਾ ਪਿੰਡ ਆਪਣਾ?
ਓਝਾ ਵਾਲੀ।
ਕੀ ਹੋਇਆ?
ਤੇ ਸਾਡੇ ਬਾਹਰ ਢਾਣੀ ਹੈ, ਅਸੀਂ ਪੱਠੇ ਵੱਢਦੇ ਪਿਆ ਸੀ ਦੇ, ਸਾਡੇ ਘਰ ਕੋਲ ਲੱਗਾ ਹੈ।
ਕੌਣ?
ਟੇਕਾ ਸਿੰਘ, ਟੇਕੀ ਉਹਦਾ ਨਾਮ ਹੈ। ਤੇ ਗੇਟ 'ਚ ਮੇਰਾ ਬੰਦਾ ਖੜਾ ਹੈ ਤਾਂ ਉਹ ਲਲਕਾਰਾ ਮਾਰਾ ਸੀ ਤੇ ਆਂਗਾ ਲੱਗ ਗਿਆ ਇਹਦਾ, ਤੇ ਮੈਂ ਪੱਠੇ ਵੱਢਦੀ ਪਿਆ ਸੀ ਦੀ। ਫਿਰ ਉਦੋਂ ਹੋ ਕੇ ਆਇਆ ਹੈ ਤੇ ਪੱਠੇ ਮੈਂ ਵੱਢਦੀ ਪਿਆ ਸੀ ਤੇ ਫਿਰ ਮੈਨੂੰ ਟੀਚਰ ਕੀਤੀ ਹੋਈ ਸੀ ਦੀ। ਹਾਂ, ਫਿਰ ਆ ਕੇ ਮੇਰੇ ਉੱਤੇ ਗੇਟ 'ਚ ਮੇਰਾ ਬੰਦਾ ਖੜਾ ਹੈ ਉੱਥੇ, ਫਿਰ ਉਹਨੂੰ ਖਲੋ ਗਿਆ ਇਹਦਾ, ਗਾਲ ਕੱਢੀ ਸੀ ਦੀ। ਫਿਰ ਉਹਨੇ ਆਖਿਆ ਤੂੰ ਖਲੋ ਜਾ ਮੈਂ ਤੇਰੀ। ਤੇ ਫਿਰ ਆ ਕੇ ਟੁਰ ਗਿਆ ਤੇ ਆ ਕੇ ਜਿਹੜਾ ਫੋਨ ਕੀਤਾ ਸੀ, ਸਾਰੇ ਬੁਲਾ ਲਏ ਸੀ, ਆਦੇ 20-25 ਆ ਗਏ ਨੇ। ਅਸੀਂ ਸਾਰੇ ਪੰਜ ਛੇ ਅਸੀਂ ਤੇ ਅਸੀਂ ਫਿਰ ਕੋਠੇ ਚੜ੍ਹ ਗਏ ਹਾਂ ਤੇ ਸਾਨੂੰ ਆ ਗੰਡਾਸੀ ਮਾਰੀ ਸੀ ਰੇਕ ਸਰਪੰਚ ਨੇ। ਮਗਰ ਮੈਂ ਚੜ੍ਹਨ ਲੱਗ, ਹਾਂਜੀ, ਨਹੀਂ ਨਹੀਂ, ਮੈਂ ਚੜ੍ਹਨ ਲੱਗੀ ਹਾਂ, ਮਗਰੋਂ ਠੋਕੀ ਹੋਈ ਸੀ ਪੁੱਠੀ।
ਕੋਠੇ ਤੇ ਚੜ੍ਹ ਕੇ ਗੰਡਾ ਸੀ?
ਅਸੀਂ ਆਖ ਫਿਰ ਉਹ ਖੜੇ ਹਨ ਨਾ, ਅਸੀਂ ਚਾਰ ਪੰਜ ਹੈਗੇ ਆ ਤੇ ਮਗਰੋਂ ਆ ਪੁੱਠੀ ਠੋਕੀ ਸੀ ਗੰਡਾਸੀ।
ਤੁਸੀਂ ਘਰ ਦੇ ਅੰਦਰ, ਤੁਹਾਡੇ ਘਰ ਦੇ ਅੰਦਰ ਆ ਕੇ ਮਾਰੀ ਉਹਨੇ?
ਹਾਂਜੀ, ਪੌੜੀ ਆ, ਪੌੜੀ ਚੜ੍ਹਨ ਲੱਗੇ ਘਰ ਤੇ ਤੇ
ਹੋਰ ਕਿਹਦੇ ਕਿਹਦੇ ਸੱਟਾਂ ਵੱਜੀਆਂ ਨੇ?
ਫਿਰ ਚੜ ਬਗੈਰ ਸਾਨੂੰ ਪੁਲਿਸ ਵਾਲਾ ਚੜ੍ਹ ਚੜਾਇਆ ਏਦਾਂ।
ਪੁਲਿਸ ਨੇ ਛੁਡਾਇਆ ਆ ਕੇ?
ਹਾਂਜੀ, ਪੁਲਿਸ ਗਈ ਹੈ ਤੇ ਫਿਰ ਉਹਨਾਂ ਸਾਨੂੰ ਸਾਨੂੰ ਦੋ ਜਣ ਲੱਗੇ ਨੇ।
ਕਿੰਨੇ ਜਾਣਿਆਂ ਦੇ ਸੱਟਾਂ ਵੱਜੀਆਂ ਤੁਹਾਨੂੰ? ਕੀ ਨਾਮ ਹੈ ਜੀ ਤੁਹਾਡਾ?
ਲਖਵੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਓਝਾ ਵਾਲੀ।
ਕੀ ਹੋਇਆ ਅੱਜ?
ਇਹ ਅੱਜ ਕੀ ਹੋਣਾ, ਅੱਜ ਨਾ ਸਾਡੇ ਬਾਹਰ ਖੇਤ ਹੈਗਾ ਹੈ। ਵਿੱਚੇ ਸਾਡੇ ਖੇਤ ਦੇ ਵਿੱਚ ਢਾਣੀ ਹੈ ਸਾਡੀ ਆਪਦੀ, ਪੌਣਾ ਕਿਲੋਮੀਟਰ ਬਣਦਾ ਪਿੰਡ ਓਝਣ ਤੋਂ ਬਾਹਰ ਢਾਣੀ ਹੈ ਸਾਡੀ। ਕੋਈ ਗੱਲਬਾਤ ਹੈ ਹੀ ਨਹੀਂ ਕੋਈ। ਇਹ ਨਾ ਇਹਨਾਂ ਦਾ ਮੁੰਡਾ ਬੜਾ ਗਲਤ ਹੈ ਟੇਕ ਸਿੰਘ। ਇਹ ਉੱਥੇ ਨਾ ਜਾ ਤੇ ਨਾ ਕੀ ਕੀਤਾ ਇਹਨੇ ਮੁੱਛਾਂ ਦਾ ਜਿਹੜਾ ਵੱਟ ਕੋਈ ਉਹ ਹੈ ਤਾਂ ਵੋਟਾਂ ਦਾ ਮਸਲਾ। ਜਦੋਂ ਸਰਪੰਚ ਤੂੰ ਵੱਖਰਾ ਬਣ ਗਿਆ, ਅਸੀਂ ਵੱਖਰੇ ਬਣ ਗਏ ਹਾਂ, ਤੇਰਾ ਮਾਮਲਾ ਹੀ ਨਹੀਂ ਵਿੱਚ ਆਉਣ ਦਾ।
ਉੱਥੋਂ ਨਾਲ ਮੋਟਰਸਾਈਕਲ ਬੂਟ ਮੋਟਰਸਾਈਕਲ ਕੋਲੇ ਅਸੀਂ ਪਟਾਕੇ ਬਣਾਉਂਦਾ ਬੁਲਟ ਦੇ, ਤੇ ਅਸੀਂ ਕਿਹਾ ਵੀ ਅਰਮਾਨ ਨਾਲ ਟੱਪੇ ਤੂੰ, ਤੈਨੂੰ ਇੰਨੇ ਦਿਨ ਕਦੇ ਰੋਕਿਆ ਨਹੀਂ ਕੀਤਾ, ਤੂੰ ਗਲਤ ਕਿਉਂ ਬੋਲਦਾ ਪਿਆ? ਜਦੋਂ ਇਹ ਗੱਲ ਹੋਈ ਤਾਂ ਤੁਸੀਂ ਉਹ ਰਾਹ ਨਿਬੜ ਲੈਣਾ ਪਉਣੇ। ਇੰਨੀ ਗੱਲ ਮੋਟਰਸਾਈਕਲ ਬੰਦ ਕਰ ਤਾ ਠੱਲਤਾ ਉਹਨੇ, ਉਹ ਗਲ ਪੈ ਗਿਆ। ਗਲ ਪੈਣ ਕੀ ਉਹ ਥੱਪ ਅਸੀਂ ਹੋ ਗਏ। ਅਸੀਂ ਤਾਂ ਵੀ ਹੁਣ ਇਹਨੇ ਘਰੇ ਫੋਨ ਕਰਤਾ, ਇਹਦੇ ਜਿਹੜਾ ਸਾਰਾ ਪਰਿਵਾਰ ਹੈ ਤੇ ਭਰਾ ਭਰੂ ਸਾਰੇ ਸਾਰੇ ਡਾਂਗਾ ਲੈ ਕੇ ਆ ਗਏ। ਤੇ ਬਾਹਰ ਭਰਜਾਈ ਮੇਰੀ ਪੱਠੇ ਵੱਢਦੀ ਪਈ ਹੈ, ਤੇ ਇਹਨੂੰ ਵੀ ਥੋੜ੍ਹੀ ਗਲਤ ਬੋਲਿਆ। ਦੱਸਾਂ ਕਿ ਮੈਂ ਬਹੁਤ ਗਲਤ ਬੋਲਿਆ, ਜਿਵੇਂ ਵੀ ਕੱਪੜੇ ਖਿੱਚੇ ਸੀ ਫੜ ਕੇ ਜ਼ੋਰ ਦੇ, ਤੇ ਹੰਕਾਰਾ ਸਰਪੰਚ ਵੇਲੇ ਤੇ ਡਾਂਗੋ ਡਾਂਗੀ ਕੁਝ ਤੇ ਇੱਟਾਂ ਮਾਰਨ ਲੱਗੇ ਕੋਠੇ ਤੇ। ਮੈਂ ਤਾਂ ਘਰੇ ਨਹੀਂ ਸੀ, ਮੈਂ ਤਾਂ ਸੀ, ਮੈਂ ਤਾਂ ਫੋਨ ਗਿਆ ਵੀ ਬਾਹਰ ਆ ਵੀ ਆਪਣੇ ਘਰੇ ਡਾਂਗਾ ਲੈ ਘਰੇ ਆ ਕੇ ਸਰਪੰਚ ਕੇ ਆ ਗਏ। ਫਿਰ ਜਾ ਕੇ ਪੁਲਿਸ ਗਈ, ਬਹੁਤ ਪੁਲਿਸ ਗਈ ਹੈ, ਸਾਨੂੰ ਪੁਲਿਸ ਕੱਢ ਕੇ ਲਿਆਈ ਉਦੋਂ ਸਾਡੇ ਘਰੋਂ।
ਕਿੰਨੇ ਕਿੰਨ ਕਿੰਨੇ ਜਾਣੇ ਸੀ ਤੇ ਕੌਣ ਕੌਣ ਸੀ?
ਇਹ ਹੈਗਾ ਸੀ ਹਰਨੇਕ ਸਿੰਘ, ਸਤਨਾਮ ਸਿੰਘ, ਟੇਕ ਸਿੰਘ, ਸਤਨਾਮ ਸਿੰਘ ਤੇ ਹਰਜੀਤ ਸਿੰਘ, ਸਤਨਾਮ ਸਿੰਘ, ਦਲੀਪ ਸਿੰਘ, ਸਤਨਾਮ ਸਿੰਘ ਤੇ ਕੁਲਦੀਪ ਸਿੰਘ, ਸਤਨਾਮ ਸਿੰਘ, ਇਹ ਸਾਰੇ ਆਪਸ ਵਿੱਚ ਗਏ। ਇੱਕ ਸ਼ਿਮਲਾ ਰਾਣੀ, ਇੱਕ ਸੁਮਨ ਰਾਣੀ, ਇਹਨਾਂ ਦੀ ਜਿਹੜੀ ਸਰਪੰਚ ਘਰ ਵਾਲੀ, ਇਹ ਸਾਰੇ ਇਕੱਠੇ ਗਏ। ਤੇ ਆਦਮ ਸਾਰਾ ਠੱਲਣ ਵਾਲਾ ਰੁਕੇ ਹੀ ਨਹੀਂ ਉੱਥੇ ਜਾ ਕੇ ਖੇਤ।
ਇਹ ਸਵੇਰੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਹੈਗੀ ਹੈ 7:45 ਦਾ ਟਾਈਮ, 8:45 ਦਾ ਲੱਗ ਰਿਹਾ ਹੈ, ਜਦੋਂ ਇਹਨਾਂ ਨੇ ਡਾਂਗਾ ਡੂੰਗਾ ਲੈ ਥੱਪੜ ਤੇ ਮਾਰ ਦਿਆਂਗੇ, ਪਿਸਤੌਲ ਕਾਢ ਲਿਆ ਸੀ, ਪਿਸਤੌਲ ਮਾਰਾਂਗੇ। ਪਿਸਤੌਲ ਤਾਂ ਕੀ ਰੁਕਣਾ, ਜਮਾ ਹੋਇਆ ਪਿਆ ਹੈ। ਪਰ ਦਬਾ ਵਿਖਾਉਂਦਾ ਸੀ, ਹੁਣੇ ਮਾਰ ਦਿਆਂਗੇ, ਹੁਣੇ ਮਾਰ, ਲੱਤ ਬੰਨ ਦਿਆਂਗੇ, ਤੂੰ ਆ ਜਾ। ਗੁਰੂ ਦੇ ਬਣ ਕੇ ਠੱਲਣਾ ਹੀ ਪੜਾ ਸਾਨੂੰ ਮਾੜਾ ਮੋਟਾ। ਅਸੀਂ ਚੜ੍ਹ ਕੇ ਕੋਠੇ ਤੇ ਬੂਹੇ ਬੰਦ ਕਰਕੇ ਅੱਗ ਲਾ ਦਿਆਂਗੇ, ਨਹੀਂ ਕਰ ਦਿਆਂਗੇ, ਫਲਾਣਾ ਕਰ ਦਿਆਂਗੇ, ਵੀ ਮਰਜ਼ੀ ਕਰ ਰਹੇ। ਫਿਰ ਫੋਨ ਗਿਆ, ਅਸੀਂ ਬਾਅਦ ਗਏ ਤੇ ਉਤਰੇ ਪੁਲਿਸ ਅੱਪੜ ਗਈ, ਸਾਨੂੰ ਬਾਹਰ ਕੱਢ ਕੇ ਲੈ ਆਈ, ਪਿੰਡ ਲੈ ਆਈ ਸਾਨੂੰ ਢਾਣੀ ਤੋਂ। ਅਸੀਂ ਘਰੇ ਆ ਗਏ।
ਤੁਸੀਂ ਪੁਲਿਸ ਵਿੱਚ ਸ਼ਿਕਾਇਤ ਦਿੱਤੀ ਹੈ ਇਸ ਬਾਰੇ?
ਹਾਂ, ਪੁਲਿਸ ਗਈ ਉੱਥੇ, ਪੁਲਿਸ ਹੀ ਲੈ ਗਿਆ।
ਕੋਈ ਕਾਰਵਾਈ ਕੀਤੀ ਪੁਲਿਸ ਨੇ?
ਹੋਣੀ ਹੋਊਗੀ, ਉਹ ਤਾਂ ਹੁਣ ਹੋਣੀ ਹੈ। ਹਾਂਜੀ।
ਕੀ ਨਾਮ ਹੈ ਜੀ?
ਟੇਕ ਸਿੰਘ।
ਟੇਕ ਸਿੰਘ। ਕੀ ਹੋਇਆ?
ਸੁਬਾਹ ਮੈਂ 8 ਦੇ ਤਕਰੀਬ ਖੇਤ ਗਿਆ ਸੀ, ਪਾਣੀ ਛੱਡਿਆ ਸੀ। ਉਹਨਾਂ ਦੇ ਬਾਹਰ ਬਾਹਰ ਟਾਹਣੀ ਸਾਡੇ ਖੇਤ ਦੇ ਲਾਗੇ ਹੀ। ਜਦੋਂ ਮੈਂ ਖੇਤ ਤੋਂ ਵਾਪਸ ਆ ਰਿਹਾ ਸੀ ਤੇ ਉਹਨਾਂ ਦਾ ਪਲਾਨ ਸੀਗਾ, ਪਹਿਲਾਂ ਹੀ 8-10 ਜਣੇ ਜੁੜੇ ਬੈਠੇ ਸੀ ਔਰ ਮੋਟਰਸਾਈਕਲ ਤੋਂ ਹੀ ਮੈਨੂੰ ਉਹਨਾਂ ਸਿੱਟ ਲਿਆ ਥੱਲੇ ਤੇ ਕਾਪੇ ਕਿਰਪਾਨਾਂ ਸੀਗੀਆਂ।
ਕੀ ਰੰਜਿਸ਼ ਸੀ ਤੁਹਾਡੀ ਉਹਨਾਂ ਨਾਲ?
ਸਾਡੇ ਕੋਈ ਰੰਜਿਸ਼ ਨਹੀਂ ਸੀਗੀ, ਬਸ ਸਰਪੰਚੀ ਦਾ ਹੀ ਬਸ ਉਹਨਾਂ ਨੂੰ ਚੱਕਰ ਹੈ ਜੀ।
ਕੀ ਵੱਜਿਆ ਤੁਹਾਡੇ?
ਕਾਪੇ ਵੱਜੇ ਆ ਜੀ।
ਕਿੱਥੇ ਕਿੱਥੇ?
ਇੱਕ ਹੱਥ ਤੇ ਵੱਜਿਆ, ਦੋ ਸਿਰ 'ਚ ਵੱਜੇ।
ਹਸਪੀਟਲ ਕੌਣ ਲੈ ਕੇ ਆਇਆ ਤੁਹਾਨੂੰ?
ਬ੍ਰਦਰ ਲੈ ਕੇ ਆਇਆ ਸੀ।
ਕਿਹੜਾ ਪਿੰਡ ਹੈ ਜੀ?
ਪਿੰਡ ਓਝਾ ਵਾਲਾ ਜੀ।
ਹਾਂਜੀ, ਕੀ ਨਾਮ ਹੈ?
ਹਾਂ, ਮੇਰਾ ਨਾਮ ਹਰਨੇਕ ਸਿੰਘ ਹੈ ਜੀ, ਸਰਪੰਚ ਮੈਂ ਪਿੰਡ ਨਵਾਂ ਓਝਾ ਤੋਂ।
ਠੀਕ ਹੈ ਜੀ।
ਸਵੇਰੇ ਕਰੀਬ 8:15 ਵਜੇ ਦੇ ਕਰੀਬ ਮੇਰਾ ਬ੍ਰਦਰ ਵੱਡਾ ਟੇਕ ਸਿੰਘ ਬਾਹਰ ਖੇਤ ਰੂਟੀਨ ਦੇ ਵਿੱਚ ਹੀ ਉਹ ਖੇਤ ਸੁਬਾਹ ਸੁਬਾਹ ਗੇੜਾ ਮਾਰਨ ਜਾਂਦਾ ਹੈ। ਉਹ ਅੱਜ ਰਾਤ ਮੋਟਰਾਂ ਚੱਲਦੀਆਂ ਸੀ ਤੇ ਗੇੜਾ ਮਾਰ ਕੇ ਵਾਪਸ ਆ ਰਿਹਾ ਸੀ। ਜਦੋਂ ਇਹ ਲੰਘਿਆ ਨਾ ਤੇ ਇਹਨਾਂ ਨੇ ਕਿਤੇ ਉਹਨੂੰ ਵੇਖਿਆ ਵੀ ਇਕੱਲਾ ਲੰਘਿਆ, ਤੇ ਇਹਨਾਂ ਨੇ ਆਪਦਾ ਸਾਜ਼-ਬਾਜ਼ ਹੋ ਕੇ ਹਥਿਆਰ ਹਥੂਰ ਲੈ ਕੇ ਇਹ ਉੱਥੇ ਆਪਦੇ ਘਰ ਦੇ ਕੋਲ ਦੋ ਬੰਦੇ ਉਰੇ ਆ ਕੇ ਖੜ ਗਏ, ਦੋ ਚਾਰ ਬੰਦੇ, ਦੋ ਚਾਰ ਜਨਾਨੀਆਂ ਜਿਹੜੇ ਸੀ, 6-7 ਬੰਦੇ ਜਿਹੜੇ ਇਹ ਉੱਥੇ ਖੜ ਗਏ। ਇਹਨਾਂ ਨੇ ਜਦੋਂ ਉਹ ਆਇਆ, ਉਹਦਾ ਮੋਟਰਸਾਈਕਲ ਨੂੰ ਹੱਥ ਪਾ ਕੇ ਮੋਟਰਸਾਈਕਲ ਡੇਗਤਾ। ਮੋਟਰਸਾਈਕਲ ਡੇਗਣ ਤੋਂ ਬਾਅਦ ਨਾਲ ਲੱਗਵਾਂ ਹੀ ਜਿਹੜੇ ਪਿੱਛੋਂ ਭੱਜ ਕੇ ਆ ਕੇ ਉਹਨੂੰ ਇਕੱਲੇ ਨੂੰ ਫੜ ਕੇ ਜਿਹੜਾ ਹੈ ਕਾਪੇ ਤੇਜ਼ਧਾਰ ਹਥਿਆਰਾਂ ਨਾਲ ਇਹਨਾਂ ਨੇ ਵਾਰ ਕਰਨੇ ਸ਼ੁਰੂ ਕਰਤੇ। ਉਹਨੇ ਵੀ ਆਪਦੀ ਬਚਤ ਵਾਸਤੇ ਅੱਗੋਂ ਆਪਦੀ ਬਚਤ ਕੀਤੀ ਤੇ ਸ਼ੋਰ ਸ਼ਰਾਬਾ ਉੱਥੇ ਜਿਵੇਂ ਸੁਣ ਕੇ ਕਰੀਬ 2 ਕਿੱਲਿਆਂ ਤੇ ਦੂਰ ਹਰਬੰਸ ਸਿੰਘ ਤੇ ਨਾਨਕ ਸਿੰਘ ਦੀ ਢਾਣੀ ਹੈ, ਉਹ ਭੱਜ ਕੇ ਜਿਹੜੇ ਗਏ ਆ, ਉਹਨਾਂ ਨੇ ਛਡਾਇਆ। ਉਹਨਾਂ ਹੀ ਸਾਨੂੰ ਫੋਨ ਕਰਿਆ, ਅਸੀਂ ਵੀ ਮੌਕੇ ਤੇ ਪਹੁੰਚ ਗਏ। ਜਦੋਂ ਅਸੀਂ ਮੌਕੇ ਤੇ ਪਹੁੰਚੇ, ਉੱਥੇ ਮੋਟਰਸਾਈਕਲ ਖੜਾ ਸੀ। ਅਸੀਂ ਆਪਦੇ ਭਰਾ ਨੂੰ ਜਾ ਕੇ ਉਹ ਉਹਨਾਂ ਨੇ ਸੰਭਾਲਿਆ, ਫਿਰ ਅਸੀਂ ਜਾ ਕੇ ਉਹਨੂੰ ਸੰਭਾਲਿਆ, ਲੈ ਕੇ ਆਉਣ ਲੱਗੇ। ਛੱਤ ਤੇ ਚੜ੍ਹੇ ਹੋਏ ਸੀ ਇਹ ਜਸਵੰਤ ਸਿੰਘ ਤੇ ਉਹਦਾ ਮੁੰਡਾ ਜਿਹੜਾ ਬੱਬੂ, ਜਿਹੜੇ ਨਾਲ ਉਹਨਾਂ ਦੇ ਵਜ਼ੀਰ ਸਿੰਘ, ਉਹਨਾਂ ਦੀਆਂ ਜਨਾਨੀਆਂ, ਜਿੰਨੇ ਬੰਦੇ ਸੀ, ਕੋਈ ਹੋਰ ਇੱਕ ਦੋ ਜਿਹੜੇ ਬੰਦੇ ਇਹਨਾਂ ਮੰਗਾਏ ਹੋਏ ਸੀ, ਉਹਨਾਂ ਨੇ ਜਿਹੜਾ ਇੱਟਾਂ ਰੋੜੇ ਉੱਤੋਂ ਛੱਤ ਤੇ ਮਾਰ ਮਾਰ ਰਹੇ ਸੀ। ਮੈਂ ਉਹਨਾਂ ਨੂੰ ਆਪਦਿਆਂ ਨੂੰ ਜਿਹੜੇ ਸਾਰੇ ਮੁੰਡਿਆਂ ਨੂੰ, ਸਾਰਿਆਂ ਨੂੰ, ਆਪਦੇ ਭਰਾਵਾਂ ਨੂੰ, ਸਾਰਿਆਂ ਨੂੰ ਲੈ ਕੇ ਮੈਂ ਵਾਪਸ ਆ ਗਿਆ, ਜਿੱਥੇ ਕਿ ਮੈਂ ਫਿਰ ਡੀਐਸਪੀ ਸਾਹਿਬ ਨੂੰ ਇਤਲਾਹ ਦਿੱਤੀ, ਐਸਐਚਓ ਸਾਹਿਬ ਨੂੰ ਇਤਲਾਹ ਦਿੱਤੀ ਔਰ ਐਸਐਚਓ ਸਾਹਿਬ ਨੇ ਮੌਕਾ ਵੀ ਦੇਖਿਆ ਜਾ ਕੇ ਵੀ ਸੜਕ ਦੇ ਉੱਪਰ ਬਿਲਕੁਲ ਉਹਨਾਂ ਦੀ ਢਾਣੀ ਤੋਂ ਅੱਗੇ ਘੱਟ ਤੋਂ ਘੱਟ 50 ਫੁੱਟ 60 ਫੁੱਟ ਅੱਗੇ ਜਿਹੜਾ ਆ ਕੇ ਇਹਨਾਂ ਨੇ ਜਿਹੜੀ ਲੜਾਈ ਕੀਤੀ ਹੈ। ਮੇਰੇ ਭਰਾ ਨੂੰ ਜਿਹੜਾ ਹੈ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਦੀ ਸੱਟਾਂ ਮਾਰੀਆਂ ਨੇ, ਜਿੱਥੇ ਐਸਐਚਓ ਨੇ ਉਹਨਾਂ ਦਾ ਇੱਕ ਬੰਦਾ ਵੀ ਬਿਠਾਇਆ ਸੀ, ਜੋ ਕਿ ਐਮਐਲਏ ਸਾਹਿਬ ਦਾ ਫੋਨ ਆਇਆ, ਉਹਨਾਂ ਨੇ ਉਹ ਬੰਦੇ ਨੂੰ ਵੀ ਛੱਡਿਆ ਕਿ ਐਮਐਲਏ ਸਾਹਿਬ ਦੀ ਉਹਨਾਂ ਨੂੰ ਫੁੱਲ ਸਪੋਰਟ ਹੈ। ਸਾਰੀ ਸ਼ਹਿ ਜਿਹੜੀ ਹੈ ਐਮਐਲਏ ਸਾਹਿਬ ਦੀ ਸ਼ਹਿ ਹੈ। ਦਵਿੰਦਰ ਘੁਬਾਇਆ ਸਾਰਾ ਜਿਹੜਾ ਹੈ ਸਾਡੇ ਤੇ ਕਾਰਵਾਈਆਂ ਕਰਾ ਰਿਹਾ ਹੈ। ਸਾਡੇ ਨਾਲ ਨਜਾਇਜ਼ ਪਹਿਲਾਂ ਵੀ ਕਈ ਪਰਚੇ ਸਾਡੇ ਤੇ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਆ ਜਿਹੜਾ ਹੈ ਇਹਨੇ ਹੁਣ ਸਾਡੇ ਤੇ ਜਾਨਲੇਵਾ ਜਿਹੜਾ ਹਮਲਾ ਹੈ, ਇਹ ਦਵਿੰਦਰ ਘੁਬਾਏ ਦੀ ਹੀ ਸ਼ਹਿ ਤੇ ਸਾਡੇ ਤੇ ਜਿਹੜਾ ਜਾਨਲੇਵਾ ਹਮਲਾ।
ਤੁਸੀਂ ਕੀ ਸਰਕਾਰ ਤੋਂ ਮੰਗ ਕਰਦੇ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਏ। ਉਹਨਾਂ ਦੇ ਹੁਣ ਪੁਲਿਸ ਉਹਨਾਂ ਦੀ ਦੋ ਜਨਾਨੀਆਂ ਨੂੰ ਪੁਲਿਸ ਆਪਣੀ ਵੈਨ ਦੇ ਵਿੱਚ, ਗੱਡੀ ਦੇ ਵਿੱਚ ਬਿਠਾ ਕੇ ਪਿੰਡ ਤੱਕ ਲੈ ਕੇ ਆਏ ਨੇ। ਉਹ ਬਿਲਕੁਲ ਸਹੀ ਸਲਾਮਤ ਸੀ, ਜਿਹੜਾ ਕਿ ਹੁਣ ਇਹਨਾਂ ਨੇ ਉਹਨਾਂ ਨੂੰ ਵੀ ਇੱਕ ਘੰਟੇ ਬਾਅਦ ਜਿਹੜਾ ਐਡਮਿਟ ਕਰਾਤਾ, ਜਿਹੜਾ ਕਿ ਝੂਠੀਆਂ ਬਿਲਕੁਲ। ਉੱਥੇ ਕੋਈ ਜਨਾਨੀਆਂ ਜਿਹੜੀਆਂ ਮੌਕੇ ਤੇ ਆਪਦੀ ਛੱਤਾਂ ਤੇ ਖੜੀਆਂ ਸੀ, ਉਹਨਾਂ ਦੀ ਵੀਡੀਓ 'ਚ ਵੀ ਨੇ ਔਰ ਸਾਡੇ ਕੋਲ ਵੀਡੀਓ ਹੈ, ਉਹਦੇ ਵਿੱਚ ਵੀ ਜਨਾਨੀਆਂ ਉਹਨਾਂ ਦੀ ਛੱਤਾਂ ਦੇ ਉੱਪਰ ਹੀ ਸੀ।
ਠੀਕ ਹੈ ਸਰ।